ਇਹੀ ਮਾਲਕ ਆ, ਇਹੀ ਡੀਲਰ ਆ, ਇਹੀ ਏਜੰਟ ਆ।
ਸਾਡਾ ਚੋਰ ਇਹ ਆ ਜਾਨੀ।
ਸਾਡਾ ਚੋਰ ਇਹ ਆ।
ਅਸੀਂ ਪੈਸੇ ਇਹਨੂੰ ਦਿੱਤੇ ਆ 40,000 ਰੁਪਈਆ।
ਅਸੀਂ ਪੈਸੇ ਬਿਲਕੁਲ।
ਪੈਸੇ ਤੁਹਾਨੂੰ ਦਿੱਤੇ ਬਰਾਬਰ। 40 ਬਰਾਬਰ।
ਆ ਜਾ ਆ ਜਾ, ਉਰੇ ਆ ਜਾ।
ਆ ਜਾ ਬਾਈ,
ਆ ਮੁੰਡਾ ਪੈਸਟੀਸਾਈਡ ਦਵਾਈ ਵਾਲਿਆਂ 'ਚ ਕੰਮ ਕਰਦਾ, ਏਜੰਸੀ ਪੈਸਟੀਸਾਈਡ 'ਚ।
ਇਹਨੂੰ ਪੈਸੇ ਦਿੱਤੇ, ਇਹਨੇ ਖਾਤੇ ਕਿਹਦੇ ਚ ਪਾਏਗਾ?
ਇਹਨੇ ਗਾਂਹ ਇਹਦੇ ਨਾਲ ਗੱਲਬਾਤ ਕੀਤੀ ਵੀ ਬਾਈ ਜ਼ਿਮੀਂਦਾਰ ਨੂੰ ਰੇਹ ਚਾਹੀਦਾ। ਗੱਲਬਾਤ ਬੇਸ਼ੱਕ ਇਹਨੇ ਕੀਤੀ ਆ, ਪਰ ਮਾਲਕ ਇਹ ਆ ਰੇਹ ਦਾ। ਇਹ ਦੱਸੇ ਕਿੱਥੋਂ ਆਇਆ, ਕਿੱਥੇ ਬਣਦਾ, ਅਸੀਂ ਸਾਰਾ ਕੁਝ ਦੇਖਣਾ ਉਹ ਜਾ ਕੇ।
ਬਾਕੀ ਖੇਤੀਬਾੜੀ ਵਾਲਿਆਂ ਦੀਆਂ ਟੀਮਾਂ ਆਉਂਦੀਆਂ, ਉਹ ਚਾਹੇ ਰਾਤ ਦੇ 10 ਵਜੇ ਜਾਣ, ਚਾਹੇ ਦਿਨ ਚੜ੍ਹ ਜਾਵੇ, ਜਿੰਨਾ ਚਿਰ ਖੇਤੀਬਾੜੀ ਵਾਲੇ ਆ ਕੇ ਤੇ ਪੁਲਿਸ ਇਹਨਾਂ ਤੇ ਕਾਰਵਾਈ ਨਹੀਂ ਕਰਦੀ, ਓਨਾ ਚਿਰ ਅਸੀਂ ਇਹਨਾਂ ਨੂੰ ਛੱਡਦੇ ਨਹੀਂ। ਇਹ ਭਾਰਤੀ ਕਿਸਾਨ ਯੂਨੀਅਨ BKU Ugrahan ਦਾ ਫੈਸਲਾ, ਤਾਂ ਕਿ ਹੋਰ ਬਿਨਾਂ ਜ਼ਿਮੀਂਦਾਰ ਕੋਈ ਠੱਗਿਆ ਜਾਵੇ। ਇਹ ਸੋਚ ਸਕਦਾ ਇਹਨਾਂ ਨੇ ਕਿੰਨੇ ਕੁ ਠੱਗੇ ਹੋਣ।
ਰੇਹ ਲੈਣ ਵਾਲੇ ਵੀ ਧਿਆਨ ਰੱਖੋ।
ਠੱਗਣ ਵਾਲਾ ਤਾਂ ਇਹ ਕਹਿੰਦਾ ਹੀ ਆ ਵੀ ਮੈਂ ਤਾਂ ਠੱਗੀ ਮਾਰੀ ਨਹੀਂ, ਤੇ ਨਾ ਹੀ ਉਹ ਹਟ ਸਕਦਾ ਜਿੰਨਾ ਚਿਰ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ।
ਬਿਲਕੁਲ। ਪਲਾਂਟ ਖਣੀ ਬਾਹਰਲੇ ਘਰੇ ਲਾਈ ਬੈਠਾ ਹੋਊ।
ਹੈ ਬਈ, ਆ ਜਿਹੜਾ ਜੁਮਲੇਬਾਜ਼ ਮੁੱਖ ਮੰਤਰੀ ਬਣਿਆ, ਇਹ ਆਪਾਂ ਨੂੰ ਕਹਿੰਦਾ ਸੀ ਵੀ ਫੈਕਟਰੀ ਹੋਰ ਆ, ਅੰਦਰ ਕੁਝ ਹੋਰ ਬਣਦਾ, ਤੇ ਹੁਣ ਇਹਨੂੰ ਕਿਤੇ ਦਿਖਦਾ ਨਹੀਂਗਾ।
ਆ ਇਹਨੂੰ ਤੇ ਦੀਂਦਾ ਨਹੀਂ ਹੁਣ।
ਹੁਣ ਕਿਤੇ ਇਹਨੂੰ ਦੀਂਦਾ ਨਹੀਂ। ਜੇ ਜੁਮਲੇਬਾਜ਼ਾਂ ਸਰਕਾਰਾਂ ਹੈ ਤਾਂ ਆਪਾਂ ਨੂੰ ਆਪ ਨੂੰ ਜਾਗਰਤ ਹੋਣਾ ਪੈਣਾ।
ਆਪ ਨੂੰ ਆਪ ਨੂੰ।
ਜਿੰਨਾ ਚਿਰ ਆਪਾਂ ਨਹੀਂ ਜਾਗਰਤ ਹੁੰਦੇ, ਓਨਾ ਚਿਰ ਇਹ ਨਹੀਂ ਕੁਝ ਹੋਣਾ। ਹਾਂ,
ਤੁਸੀਂ ਦੇਖ ਰਹੇ ਆ ਜੀ, ਕਿਸਾਨ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਆ। ਨਕਲੀ ਗੱਡੀ ਬਰਾਮਦ ਕੀਤੀ ਹੈ ਰੇਹ ਦੀ ਭਰੀ। ਪੁਲਿਸ ਮੁਲਾਜ਼ਮ ਪਹੁੰਚ ਚੁੱਕੇ ਜੀ।
ਹਾਂ, ਨਹੀਂ ਉਹਦਾ ਕੱਟੇ ਨੂੰ ਜਿੰਨਾ ਮਰਜ਼ੀ ਖਰਾਬ। ਉਹ ਮੁੰਡਾ ਕਿਤੇ ਉਹ ਬਾਈ ਨਾਲ ਡੈਰੀ ਵਾਲਾ। ਸਲਾਈ ਵੀ ਡਬਲ ਹੁੰਦੀ ਆ, ਸਲਾਈ ਵੀ ਡਬਲ ਹੁੰਦੀ ਆ। ਭੈਣ ਤੇਰਾ ਸਾਹ ਨਹੀਂ ਉਹਦਾ ਰੇ ਕੱਟੇ ਨੂੰ।
ਵਜਨ ਚ ਤਾਂ ਦੇਖੋ ਪੂਰੀ ਆ, ਵਜਨ ਚ ਵੀ ਦੇਖੋ ਪੂਰੀ ਆ, ਵਜਨ ਚ ਪੂਰੀ ਆ ਮੰਤਰੀ, ਵਜਨ ਤਾਂ ਵੇਖੋ।
ਉਧਰ ਨਾ ਫੋਨ ਲਗਾ ਚਾਰਜ ਨਹੀਂ ਕਰਾਉਣਾ।
50 ਕਿਲੋ ਆਹੀ, 50 ਕਿਲੋ, 50 ਕਿਲੋ ਵਾਲੀ ਗੋਲੀ ਦੇਖ ਲਓ ਜੀ ਕਿੰਨੀ ਮਿੱਟੀ ਆ। 50 ਕਿਲੋ ਤਾਂ ਹੈਗੇ, ਮਿੱਟੀ ਆ ਪਰ ਵਜਨ ਤਾਂ ਪੂਰਾ 50 ਕਿਲੋ ਆ, ਉਹ 50 ਕਿਲੋ ਵਜਨ ਚਲੋ ਉਹ ਤਾਂ ਹੁਣ ਆ ਜਾਂਦਾ। ਖੇਤੀਬਾੜੀ ਵਾਲੇ ਤੁਰ ਪਏ ਆ, ਪੁਲਿਸ ਆ ਗਈ ਆ।
ਜਸਵਿੰਦਰ ਸਿੰਘ ਨੂੰ ਕੀਤਾ ਜਿਹੜਾ ਉਹਨੂੰ ਲੱਭ।
ਹਾਂ, ਜਸਵਿੰਦਰ ਸਿੰਘ ਜਿਹੜਾ ਮੁੱਖ ਖੇਤੀਬਾੜੀ ਅਫਸਰ ਹੈ ਜਸਵਿੰਦਰ ਸਿੰਘ, ਉਹਦੇ ਨਾਲ ਗੱਲ ਹੋਈ ਆ। ਉਹਨਾਂ ਦਾ ਹੁਣ ਫੋਨ ਵੀ ਆਇਆ, ਉਹ ਟੀਮਾਂ ਭੇਜ ਰਹੇ ਆ, ਬਸ 20-25 ਮਿੰਟ ਚ ਆ ਜਾਣਗੇ। ਮੋਗਿਓਂ ਤੁਰ ਪਏ ਬੰਦੇ।
ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜਿੰਨਾਂ
ਕਾੜਾ ਕਰਕੇ ਤਾਂ ਭੈਣ ਉਹਦੇ ਇਕੱਠੇ ਹੋ
ਦੇਖ ਸਕਦੇ ਆ ਜੀ ਨਕਲੀ ਰੇਹ, ਜੋ ਕਿ ਭੁਰੀ ਜਾਂਦਾ ਸੁਆਹ ਇੱਕ ਕਿਸਮ ਦੀ ਕਹਿ ਸਕਦੇ ਆਪਾਂ ਇਹਨੂੰ।
ਉੱਥੇ ਲਾਇਆ ਹੋਇਆ।
ਕੀ ਕਰਨਾ ਕੰਡਾ?
ਬਾਈ ਕਹਿੰਦਾ ਵਜਨ ਵੀ ਵੱਧ ਹੋਊਗਾ।
ਵਜਨ ਵੀ ਯਾਰ ਵੱਧ ਲੱਗਦਾ।
ਆਹ ਦੇਖ ਸਕਦੇ ਹੋ ਜੀ ਨਕਲੀ ਰੇਹ ਦੇ ਗੱਟੇ। ਪੁਲਿਸ ਟੀਮਾਂ ਤੇ ਖੇਤੀਬਾੜੀ ਵਿਭਾਗ ਦੇ ਉਹ ਵੀ ਅਫਸਰ ਆ ਰਹੇ ਆ।
ਹੁਣੇ ਮੁਰਗੀ ਬਣਾ
ਚਾਹ ਲੈ ਲਓ ਜੀ, ਆ ਜਾਓ।
ਆ ਵੇ
ਚਾਹ
ਬਹੁਤਾ ਬਹੁਤਾ ਬਹੁਤਾ।
ਆ ਲਓ ਚਾਹ ਪੀ ਲਓ, ਪੀ ਲਓ ਪੀ ਲਓ, ਚਾਹ ਹੈਗੀ ਹੈ ਯਾਰ।
ਉਹ ਚਾਹ ਪੀਓ। ਮੈਂ ਤਾਂ ਪਹਿਲਾਂ ਡਾਊਟ ਹੋ ਗਿਆ ਸੀਗਾ, ਮੈਂ ਕਿਹਾ ਮੈਨੂੰ ਕਹਿੰਦਾ ਤੂੰ ਨਾਲ ਲੱਗ ਲੁਹਾ ਕੇ ਤੇਜ਼ੀ ਕਰ ਦਿੰਦਾ।
ਪੁਲਿਸ ਮੁਲਾਜ਼ਮ ਪਹੁੰਚ ਰਹੇ ਸੀ, ਦੁਬਾਰਾ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਫੇਰ ਅਪਡੇਟ ਦਿੰਦੇ ਆ।